ਜੋ ਲੋਕਾਂ ਨੂੰ ਉਮੀਦ ਸੀ ਵੀ ਇਹਨਾਂ ਨੇ ਆਹ ਘਟੀਆ ਕੰਮ ਕਰਨੇ ਨੇ, ਉਹ ਸਾਰੇ ਇਹਨਾਂ ਨੇ ਕੀਤੇ। ਔਰ ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਸ਼ਰਾਬ ਵੀ ਚਲਾਈ, ਪੈਸਾ ਵੀ ਚਲਾਇਆ, ਸੂਟ ਤੱਕ ਦਿੱਤੇ, ਪਰ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ, ਬੜੇ ਬੁਰੇ ਤਰੀਕੇ ਨਾਲ ਨਕਾਰਿਆ। ਚਲੋ ਇੱਥੋਂ ਤੱਕ ਵੀ ਜਿਸ ਤਰ੍ਹਾਂ ਬੰਦਾ ਕਹਿੰਦਾ ਨਾ ਵੀ ਰੱਜ ਹੋ ਜਾਂਦਾ ਵਾ ਵੀ ਚਲੋ ਵੀ ਜੇ ਨਹੀਂ, ਅੱਜ ਕਾਊਂਟਿੰਗ ਦੇ ਵਿੱਚ ਉਹ ਲੋਕ ਜਿਨ੍ਹਾਂ ਦੇ ਕਾਰਡ ਬਣ ਹੀ ਨਹੀਂ ਸਕਦੇ, ਬੜੀ ਸ਼ੈਤਾਨੀ ਦੇ ਨਾਲ ਉਹਨਾਂ ਦੇ ਕਾਰਡ ਬਣਾ ਕੇ ਉਹਨਾਂ ਨੂੰ ਅੰਦਰ ਬਿਠਾਇਆ ਗਿਆ, ਜਿਹਦਾ ਜਦੋਂ ਸਾਨੂੰ ਪਤਾ ਲੱਗਾ ਫਿਰ ਆਪਾਂ ਡਟ ਕੇ ਵਿਰੋਧ ਕੀਤਾ ਔਰ ਬਣਦੀ ਜਿਹੜੀ ਕਾਰਵਾਈ ਉਹ ਕਰਾਵਾਂਗੇ।
ਇਹ ਕੌਣ ਆਇਆ ਦਾ ਸੀ, ਕਿਹਦੇ ਵੱਲੋਂ ਕਾਰਡ ਬਣਾਏ ਗਏ, ਨੈਗਲੀਜੈਂਸੀ ਕਿੱਥੇ ਆ?
ਨੈਗਲੀਜੈਂਸੀ ਜਿੱਥੇ ਵੀ ਹੋਊਗੀ ਉਹ ਕੱਢਾਂਗੇ। ਹੁਣ ਵੇਖਾਂਗੇ ਕਿਹਦੀ ਲਾਪਰਵਾਹੀ ਹੈ, ਕਿਹੜਾ ਬੰਦਾ ਇਹਨਾਂ ਕੋਲ ਵਿਕ ਗਿਆ, ਕਿਹੜੇ ਬੰਦੇ ਨੇ ਇਹਨਾਂ ਕੋਲ ਪੈਸਾ ਲੈ ਲਿਆ, ਕਿਉਂਕਿ ਹਰ ਕੰਮ 'ਚ ਤੇ ਪੈਸਾ ਸੁੱਟਦੇ, ਜੇ ਵੋਟ ਲੈਣੀ ਤਾਂ ਪੈਸਾ, ਜੇ ਕਿਸੇ ਨੂੰ ਖਰੀਦਣਾ ਤਾਂ ਪੈਸਾ। ਪਰ ਹਾਂ, ਇੱਕ ਗੱਲ ਮੈਂ ਕਹਿ ਸਕਦਾ, ਮੈਂ ਸਲੂਟ ਕਰਦਾ ਆਪਣੇ ਲੋਕਾਂ ਨੂੰ ਜਿਨ੍ਹਾਂ ਨੇ ਮੇਰੇ ਕੰਮ ਦਾ ਮੁੱਲ ਪਾਇਆ। ਅੱਜ ਦੋਵੇਂ ਸੀਟਾਂ ਬਟਾਲੇ ਦੇ ਵਿੱਚ ਜਿਹੜੀ ਵੱਡੀ ਲੀਡ ਦੇ ਨਾਲ ਜਿਹੜੀ ਜਿਤਾ ਕੇ, ਇਹ ਕਹਿੰਦੇ ਸੀ ਨਾ ਵੀ ਆਪਾਂ ਪਤਾ ਨਹੀਂ ਕੀ ਕਰ ਲੈਣਾ, ਕੀ ਹੋ ਜਾਣਾ। ਮੈਂ ਦੱਸਾਂ, ਇਹ ਕਈ ਜਗ੍ਹਾ ਅਕਾਲੀ ਕਾਂਗਰਸੀ ਇਕੱਠੇ ਹੋ ਗਿਆ ਵੀ ਆਮ ਆਦਮੀ ਪਾਰਟੀ ਨੂੰ ਹਰਾਣਾ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਝੰਡਾ ਬੁਲੰਦ ਆ।
ਕੀ ਲੱਗਦਾ ਕਿਹੜੇ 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 ਅਫਸਰ ਤੇ ਕਾਰਵਾਈ ਹੋ ਸਕਦੀ ਜਿਹਨਾਂ
ਜਿਹੜਾ ਬਸ ਆ ਜਿਹੜੀ ਹੁਣ ਜਿੱਥੇ ਜਿੱਥੇ ਜਿਹਦੀ ਗਲਤੀ ਹੋਊਗੀ ਉਹਦੇ ਉੱਤੇ ਕਾਰਵਾਈ ਕੀਤੀ ਜਾਊਗੀ।
ਸੋ ਲੱਗਦਾ ਨਹੀਂ ਨੇਤਾ ਜੀ ਇਹਨਾਂ ਨੂੰ ਹਾਰ ਬਰਦਾਸ਼ਤ ਨਹੀਂ ਹੋ ਰਹੀ?
ਹਾਂ, ਮੈਂ ਕਹਿੰਦਾ ਵੀ ਇੱਕ ਚੀਜ਼ ਹੁੰਦੀ ਹੈ ਵੀ ਕੁਝ ਬੰਦਾ ਕੁਝ ਹੱਦ ਤੱਕ, ਮੈਂ ਕਹਿੰਦਾ ਵੀ ਮੈਨੂੰ ਲੱਗਦਾ ਨਹੀਂ ਵੀ ਸ਼ਾਇਦ ਕੋਈ ਇਹਨਾਂ ਦੀ ਹੱਦ ਰਹਿ ਗਈ ਹੋਵੇ। ਪੈਸਾ ਨਹੀਂ ਚੱਲਿਆ, ਸ਼ਰਾਬਾਂ ਨਹੀਂ ਚੱਲੀਆਂ, ਸੂਟ ਨਹੀਂ ਚੱਲੇ, ਲੋਕਾਂ ਨੇ ਦਿੱਤਾ ਫਤਵਾ, ਕੀ ਜਵਾਬ ਮਿਲਿਆ ਫਿਰ? ਨਤੀਜਾ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਗੱਲ ਕਹਿ ਦਿਆਂ, ਲੋਕਾਂ ਨੇ ਇਹਨਾਂ ਨੂੰ ਸਿਰੇ ਤੋਂ ਨਕਾਰਤਾ। ਔਰ ਜੇ ਹੁਣ ਵੀ ਕਹਿਣ ਵੀ ਹਲੇ ਸੈਮੀਫਾਈਨਲ ਸਾਡਾ ਰਹਿੰਦਾ, ਤੇ ਮੈਂ ਕਹਿੰਦਾ ਸ਼ਰਮ ਨਾਲ ਨੱਕ ਡੋਬ ਲੈਣ।
ਹੁਣ ਕਿੰਨੇ ਬੰਦੇ ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨਿਆਂ ਤੇ ਕਾਰਵਾਈ ਹੋਈ ਜੀ?
ਸੋ ਕੰਧ ਤੇ ਲਿਖੀ ਰਹਿ ਗਈ ਜਿੱਤ,
ਕਰ ਰਹੇ ਐਸਐਸਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਵੀ ਮੈਂ ਕਾਰਵਾਈ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ।
ਹਾਂ,
ਤਾਂ ਹੀ ਹੈ
ਕੰਧ ਕੰਧ ਤੇ ਕਹਿੰਦੇ ਸੀ ਲਿਖਿਆ ਜੀ ਜਿੱਤ ਦਾ, ਕੰਧ ਤੇ ਕੰਧ
ਕੰਧ ਤੇ ਲਿਖੀ ਰਹਿ ਗਈ ਜਿੱਤ।
ਆਦੇ ਕੰਧ, ਹੁਣ ਕੰਧ ਵਿਖਾ ਲਓ ਇਹਨਾਂ ਨੂੰ ਜਿਹੜੀ ਇਹ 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 ਧਮਕੀਆਂ ਦੇਣ ਦਾ, ਇਹ ਬਦਮਾਸ਼ੀਆਂ ਵਿਖਾਉਣ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ।
ਤੇ।
ਜੇ ਤੁਸੀਂ ਨਾ ਹੁੰਦੇ ਅੱਜ, ਕੀ ਸਮਝਦੇ ਹੋ ਰਿਜ਼ਲਟਸ ਤੇ ਕੀ ਅਸਰ ਹੋਣਾ ਸੀ ਜਿਸ ਤਰ੍ਹਾਂ ਬਾਹਰੋਂ ਲੋਕ ਆਏ ਤੇ?
ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਜੇ ਨਾ ਆਉਂਦੇ, ਮੈਂ ਤੇ ਆਪੋ ਮੈਂ ਇੱਕ ਇੱਕ ਆਪਣੇ ਵਰਕਰ ਦੇ ਨਾਲ, ਠੀਕ ਹੈ, ਕੱਲੀ ਕੱਲੀ ਜਿੱਥੇ ਜਿੱਥੇ ਜੋ ਜੋ ਇਹ ਕੀਤਾ ਜਾਂ ਕਰ ਰਹੇ ਸਭ ਪਤਾ, ਕੋਈ ਗੱਲ ਨਹੀਂ, ਇਹ ਵੇਖਿਓ ਬਣਦਾ ਕੀ।
ਕੀ ਕਹਿਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਸਰ।
ਦੇਖੋ ਜੀ, ਬਹੁਤ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਦੀ ਝੋਲੀ 'ਚ, ਐਮਐਲਏ Sherry kalsi ਜੀ ਦੀ ਝੋਲੀ 'ਚ ਸੀਟਾਂ ਪਈਆਂ ਵਾ ਤੇ ਇਹਨਾਂ ਨੇ ਕਾਂਗਰਸ ਵਾਲਿਆਂ ਨੇ ਲਾਇਆ ਸੀ ਕਿ ਸੌ ਪਰਸੈਂਟ ਸਾਡੀ ਸਰਕਾਰ ਆ। ਉਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਹੀ ਆ, ਲੋਕਾਂ ਨੇ ਨਤੀਜਾ ਕੀ ਦਿੱਤਾ ਵਾ।
ਸੋ ਜਿੱਤ ਹੋ ਗਈ। ਸੋ ਜਮੇਰ ਜੀ, ਕਿਵੇਂ ਵੇਖਦੇ ਹੋ ਅੱਜ ਜਿਹੜਾ ਕਿਤੇ ਨਾ ਕਿਤੇ ਕੰਪਲੀਟ ਜਿੱਤ ਜਿਹੜੀ ਇਹ ਨਜ਼ਰ ਆ ਰਹੀ ਏ, ਸੋ ਰਿਜ਼ਲਟ ਹੀ ਸਿਰਫ ਜਿਹੜਾ ਵਾ ਐਲਾਨ ਹੀ ਹੋਣਾ ਵਾ?
ਬਿਲਕੁਲ ਜੀ ਬਿਲਕੁਲ, ਤੁਹਾਡੇ ਸਾਹਮਣੇ ਹੀ ਆ, ਵੇਖ ਲਓ। ਤਕਰੀਬਨ ਸਾਡੀਆਂ ਸਾਰੀਆਂ ਸੀਟਾਂ ਜਿੱਤੀਆਂ, ਇੱਕ ਟੁੱਕੀ ਆ ਸੀਟ ਜਿਹੜੀ ਹੈ, ਉਹਦਾ ਰਿਜ਼ਲਟ ਆਉਣ ਵਾਲਾ ਵਾ। ਤਕਰੀਬਨ ਅਸੀਂ ਜਿੱਤੇ ਆ। ਉਹਦੇ ਕੰਧ ਤੇ ਲਿਖ ਕੇ ਲਾਇਆ ਸੀ ਨਾ ਉਹਨਾਂ ਨੇ, ਹੁਣ ਮਿਟਾਉਣਾ ਪੈਣਾ ਉਹਨਾਂ ਨੂੰ, ਠੀਕ ਹੈ ਨਾ, ਕਾਂਗਰਸ ਪਾਰਟੀ ਨੂੰ। ਬਾਕੀ ਐਮਐਲਏ ਸ਼ੈਰੀ ਜਿੰਦਾਬਾਦ।
ਸੋ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਇੱਥੇ। ਸੋ ਬਹੁਤ ਜਿਹੜਾ ਵਾ ਅੱਜ ਜਿਹੜਾ ਵਾ ਜੋਸ਼ ਵਾ ਆਮ ਆਦਮੀ ਪਾਰਟੀ। ਕਿਵੇਂ ਵੇਖਦੇ ਹੋ ਅੱਜ ਕਿਤੇ ਨਾ ਕਿਤੇ ਜਿਹੜੀ ਜਿੱਤ ਜਿਹੜੀ ਇਹ ਹੋ ਚੁੱਕੀ ਹੈ, ਸਿਰਫ ਐਲਾਨ ਹੀ ਹੋਣਾ ਵਾ?
ਨਹੀਂ, ਜਿੱਤ ਬਿਲਕੁਲ ਬੁਖਲਾਹਟ ਇਹਨਾਂ ਦੇ ਸਾਹਮਣੇ ਤੁਹਾਨੂੰ ਦਿਖਾਈ ਦੇ ਰਹੀ ਹੈ। ਮੈਂ ਇੱਥੇ ਇੱਕ ਇੱਕ ਛੋਟੀ ਜੀ ਨਾ ਅਹ ਮਤਲਬ ਇੱਕ ਬੋਲੀ ਪਾ ਕੇ ਮੈਂ ਸੁਣਾਉਣਾ ਚਾਹੁੰਦਾ ਜੀ।
ਜ਼ਰੂਰ ਜ਼ਰੂਰ।
ਕਹਿੰਦਾ, ਕੋਠੇ ਤੇ ਗਲਾਸੀਏ, ਕੋਠੇ ਤੇ ਗਲਾਸੀਏ, ਸ਼ੈਰੀ ਜੀ ਤੁਸੀਂ ਮਾਂਜ ਦਿੱਤੇ, ਹੁਣ ਇਹਨਾਂ ਦੇ ਚਿਹਰੇ ਤੇ ਉਦਾਸੀ ਏ।
ਸੋ ਕਿਆ ਬਾਤ ਹੈ ਜੀ, ਕਿਆ।
ਵਾਹਿਗੁਰੂ ਜੀ ਕੀ ਫਤਿਹ।
ਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਜਿਹੜੀ ਆਮ ਆਦਮੀ ਪਾਰਟੀ ਦੀ ਜਿੱਤ ਹੋਈ ਆ, ਇਹ ਕੰਮ ਦੇ ਆਧਾਰ ਤੇ ਜਿੱਤ ਹੋਈ ਆ ਜੀ। ਕਾਂਗਰਸ ਬੁਖਲਾਹਟ ਪਈ ਸੀ, ਅੱਜ ਉਸ ਨੂੰ ਕੁਝ ਵੀ ਨਹੀਂ ਇਸ ਗੱਲ ਦਾ ਪਤਾ ਲੱਗਾ ਵੀ ਮੈਂ ਕੀ ਕਰ ਬੈਠੀ ਆ। ਔਰ ਆਮ ਆਦਮੀ ਪਾਰਟੀ ਜਿਹੜੀ ਅੰਮ੍ਰਿਤਸਰ Sherry kalsi ਦੀ ਜਿੱਤ ਹੋਈ ਆ, ਇੱਕ ਉਹਦੇ ਕੰਮਾਂ ਦੇ ਆਧਾਰ ਤੇ ਜਿੱਤ ਹੋਈ ਆ ਔਰ ਉਸ ਦੀ ਜਿਹੜੀ ਜਿੱਤ ਦਾ ਨਤੀਜਾ ਅੱਜ ਤੁਹਾਡੇ ਸਾਹਮਣੇ, ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਜਿੰਨੀਆਂ ਵੀ ਆ ਸੀਟਾਂ ਵਾ, ਸਾਰੇ ਆਮ ਆਮ ਆਦਮੀ ਪਾਰਟੀ ਦੀ ਝੋਲੀ 'ਚ ਪਈਆਂ, ਅੰਮ੍ਰਿਤਸਰ Sherry kalsi ਦੀ ਝੋਲੀ 'ਚ।
ਉੱਥੇ ਇਹਨਾਂ ਨੂੰ ਇਹ ਸਾਬਤ ਹੋ ਗਿਆ ਜੀ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਆ ਬੜੀ ਵੱਡੀ ਲੀਡ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਰਹੀ ਆ। ਸੋ ਇਹਨਾਂ ਕੋਲ ਹੁਣ ਸਹਿਣ ਨਹੀਂ ਹੋ ਰਿਹਾ, ਖੱਬੇ ਸੱਜੋ ਕੰਧਾਂ ਕੰਧਾਂ ਟੱਪ ਕੇ ਕੋਸ਼ਿਸ਼ ਕਰ ਰਹੇ ਆ ਕਿ ਸ਼ਾਇਦ ਕਿਤੇ ਨਾ ਕਿਤੇ ਸਾਡਾ ਦਾਅ ਲੱਗ ਜੇ, ਪਰ ਹੁਣ ਲੱਗਣਾ ਹੈ ਨਹੀਂ ਹੈ।